ਸਰਕਾਰ ਵੱਲੋਂ ਕਲੀਅਰ ਇਹ ਡਾਇਰੈਕਸ਼ਨਾਂ ਦੇ ਦਿੱਤੀਆਂ ਗਈਆਂ ਵੀ ਬੜਾ ਤਕੜਾ ਮੂੰਹ ਤੋੜ ਜਵਾਬ ਆ ਜਿਹੜਾ ਉਹ ਦਿੱਤਾ ਜਾਣਾ। ਗੱਲ ਇਹ ਆ ਵੀ ਕਦੋਂ, ਉਹ ਤੁਹਾਡੇ ਮੂਹਰੇ ਹੀ ਆ ਜਾਣਾ। ਜਦੋਂ ਦੇਸ਼ ਲਈ ਮਰਨ ਮਿਟਣ ਵਾਲੇ ਇੱਕ ਕੌਮ ਆ, ਇੱਕ ਸੂਬਾ ਏ, ਤੇ ਅੱਗੇ ਵੀ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਆ। ਅਸੀਂ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਕੋਈ ਵੀ ਪੰਜਾਬੀ ਤੱਤੀ ਵਾਹ ਨਹੀਂ ਲੱਗਣ ਦੇਣਾ। ਤੇ ਜਦੋਂ ਲੋਕ ਜਾਂਦੇ ਆ, ਉਹਨਾਂ ਦੇ ਬਿਜ਼ਨਸ ਚੱਲੇ, ਹੋਟਲ ਚੱਲੇ, ਉਹ ਜਿਹੜੀਆਂ ਕਿਸ਼ਤੀਆਂ ਕੀ ਕਹਿੰਦੇ ਉਹਨਾਂ ਨੂੰ, ਸ਼ਿਕਾਰਾ, ਉਹ ਚੱਲੇ, ਉਹਨਾਂ ਦੇ ਉੱਥੇ ਕ੍ਰਿਕਟ ਦੇ ਬੈਟ ਜਿਹੜੀ ਲੱਕੜ ਦੇ ਬਣਦੇ ਆ ਉਹ ਵਿਕਣ ਲੱਗੇ, ਉਹਨਾਂ ਦੇ ਗਰਮ ਕੱਪੜੇ ਆ ਜਿਹੜੇ ਉਹ ਵਿਕਣ ਲੱਗੇ। ਚੱਲਦੇ ਉਹਨਾਂ ਨੂੰ ਬਿਹਾਰ ਦੇ ਵੀ ਸੀ ਕਈ, ਤੇ ਨੌਕਰੀਆਂ ਦਿੰਨੇ ਆ। ਤੇ ਨਾਲ ਦੀ ਨਾਲ ਮੈਂ ਹਰੇਕ ਨੂੰ ਇਹੀ ਬੇਨਤੀ ਕੀਤੀ ਆ, ਭਾਈ ਅੱਜ ਇੱਕ ਬੜੀ ਵੱਡੀ ਤੁਹਾਡੇ ਇਕੱਲਾ ਇਹ ਨਹੀਂ ਵੀ ਤੁਸੀਂ ਖੁਸ਼ ਹੋ, ਤੁਹਾਡੇ ਮਾਂ-ਬਾਪ ਖੁਸ਼ ਆ, ਪਰ ਤੁਹਾਡੇ ਮੋਢਿਆਂ ਤੇ ਅੱਜ ਬੋਝ ਵੀ ਹੈ। ਇਹ ਨੌਕਰੀ ਇਕੱਲਾ ਤੁਹਾਨੂੰ ਪੈਸੇ, ਤਨਖਾਹ, ਗੱਡੀ, ਆਫਿਸ ਦੇਣ ਨੂੰ ਨਹੀਂ ਮਿਲੀ। ਇਹ ਤੁਹਾਨੂੰ ਅੱਗੇ ਸਾਡੇ ਹਰ ਨਾਗਰਿਕ ਦੀ ਜ਼ਿੰਦਗੀ ਸੌਖੀ ਹੋਵੇ, ਤੁਸੀਂ ਉਹਦੀ ਤਕਲੀਫ ਹੱਲ ਕਰ ਸਕੋ, ਇਸ ਕਰਕੇ ਮਿਲੀ। ਤਾਂ ਸਾਨੂੰ ਨਾਲ, ਕਿਉਂਕਿ ਸਾਡਾ ਦੇਸ਼ ਹੀ ਜਦੋਂ ਵੰਡ ਕੇ ਦੁਸ਼ਮਣ ਆ ਉਹ, ਇਹ ਚੀਜ਼ਾਂ ਉਹਨਾਂ ਨੇ ਤਾਂ ਕੋਸ਼ਿਸ਼ ਕਰਨੀ ਆ। CBDT ਦੀ, CBICC, ਸਾਡੇ BSF ਦੇ, ਸਾਡੇ ਰੇਲਵੇ ਦੇ, ਤੇ ਇਸੇ ਤਰੀਕੇ ਨਾਲ ਸਾਡੇ ਲੇਬਰ ਮਿਨਿਸਟਰੀ ਦੇ, ਤੇ ਇਹ ਸਾਰੇ ਮਹਿਕਮੇ ਆ ਜਿਹੜੇ ਤਕਰੀਬਨ ਕਸਟਮਸ ਦੇ ਸਾਰੇ ਮਹਿਕਮੇ, ਇਨਕਮ ਟੈਕਸ ਦੇ, GST ਦੇ, ਉਹ ਸਾਰੀਆਂ ਤਕਰੀਬਨ ਨੌਕਰੀਆਂ ਜਿਹੜੀਆਂ ਇਹ ਦਿੱਤੀਆਂ ਗਈਆਂ।
ਸਰ, ਅੱਜ 51,000 ਨਿਯੁਕਤੀ ਪੱਤਰ ਦਿੱਤੇ ਗਏ ਹੈਗੇ ਨੇ, ਸੋ ਕਿਹੜੇ ਕਿਹੜੇ ਮਹਿਕਮੇ ਦੇ ਤੇ ਲੁਧਿਆਣੇ ਕਿੱਦਾਂ ਦਾ ਪ੍ਰੋਗਰਾਮ ਹੋਇਆ?
ਦੇਖੋ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਇਹ 2022 ਅਕਤੂਬਰ 22 ਨੂੰ ਇਹ ਰੋਜ਼ਗਾਰ ਮੇਲੇ ਸ਼ੁਰੂ ਕੀਤੇ ਸੀ। ਤਕਰੀਬਨ ਜੇ ਮੈਂ ਗੱਲ ਕਰਾਂ 22 ਤੋਂ ਲੈ ਕੇ ਹੁਣ ਤੱਕ 10 ਲੱਖ ਨੌਕਰੀਆਂ ਜਿਹੜੀਆਂ ਉਹ ਅਲੱਗ-ਅਲੱਗ ਦਿੱਤੀਆਂ ਗਈਆਂ ਏ। ਜਿਹੜਾ ਪਹਿਲਾ ਐਡੀਸ਼ਨ ਇਹਦਾ ਹੋਇਆ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 22 ਅਕਤੂਬਰ 2022 ਨੂੰ ਹੋਇਆ ਸੀ, ਪਹਿਲੇ ਐਡੀਸ਼ਨ ਤਕਰੀਬਨ ਜਿਹੜੀਆਂ ਏ ਉਹ 75,000 ਨੌਕਰੀਆਂ ਦਿੱਤੀਆਂ ਸੀ ਅਲੱਗ-ਅਲੱਗ ਸੈਂਟਰ ਗਵਰਨਮੈਂਟ ਦੇ ਮਹਿਕਮਿਆਂ ਦੀਆਂ ਪੱਕੀਆਂ ਨੌਕਰੀਆਂ, ਕੋਈ ਇਹ ਨਹੀਂ ਗੀਆਂ ਵੀ ਕੱਚੀਆਂ ਜਾਂ ਹੋਰ। ਉਦੋਂ ਬਾਅਦ 14 ਇਹ ਰੋਜ਼ਗਾਰ ਮੇਲੇ, ਇਹ 14ਵਾਂ ਐਡੀਸ਼ਨ ਅੱਜ ਸੀ। ਅੱਜ ਤਕਰੀਬਨ 47 ਜਗ੍ਹਾ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਵੱਖ-ਵੱਖ ਥਾਵਾਂ ਤੇ, ਜਿਵੇਂ ਲੁਧਿਆਣੇ ਮੇਰੀ ਡਿਊਟੀ ਲੱਗੀ ਹੋਈ ਸੀ, ਤੇ ਉਹਦੇ ਤਹਿਤ ਅਸੀਂ 75 ਜਿਹੜੀਆਂ ਅੱਜ ਜੌਬ ਲੈਟਰਸ ਉਰੇ ਦਿੱਤੀਆਂ ਏ ਤੇ ਤਕਰੀਬਨ 51,000 ਤੋਂ ਉੱਤੇ, 51,000 ਤੋਂ ਉੱਤੇ ਅੱਜ ਦੇ ਦਿਨ ਜਿਹੜੀਆਂ ਉਹ ਸਾਰੇ ਦੇਸ਼ 'ਚ ਨੌਕਰੀਆਂ ਵੰਡੀਆਂ ਗਈਆਂ ਏ। ਉਹਦੇ ਵਿੱਚ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਸਾਡੀ CBDT ਦੀ, CBICC, ਸਾਡੇ BSF ਦੇ, ਸਾਡੇ ਰੇਲਵੇ ਦੇ ਤੇ ਇਸੇ ਤਰੀਕੇ ਨਾਲ ਸਾਡੇ ਲੇਬਰ ਮਿਨਿਸਟਰੀ ਦੇ, ਤੇ ਇਹ ਸਾਰੇ ਮਹਿਕਮੇ ਆ ਜਿਹੜੇ ਤਕਰੀਬਨ ਕਸਟਮਸ ਦੇ ਸਾਰੇ ਮਹਿਕਮੇ, ਇਨਕਮ ਟੈਕਸ ਦੇ, GST ਦੇ, ਉਹ ਸਾਰੀਆਂ ਤਕਰੀਬਨ ਨੌਕਰੀਆਂ ਜਿਹੜੀਆਂ ਇਹ ਦਿੱਤੀਆਂ ਗਈਆਂ। ਤੇ ਇਹ ਰੋਜ਼ਗਾਰ ਦਾ ਇੱਕ ਬਹੁਤ ਵੱਡਾ ਫਰਕ ਆ ਤਕਰੀਬਨ ਆ ਜਿਹੜਾ ਉਹ UPA ਤੇ NDA ਦੇ ਵਿੱਚ ਬੜਾ ਵੱਡਾ ਫਰਕ ਆ। ਤਕਰੀਬਨ ਆ ਲਿਸਟ ਵੀ ਆ ਮੇਰੇ ਕੋਲ, ਜਿਹੜੀਆਂ ਜਿਹੜੀਆਂ ਨੌਕਰੀਆਂ ਜਿਹੜੇ ਜਿਹੜੇ ਕੰਮਾਂ 'ਚ ਅੱਜ ਦਿੱਤੀਆਂ ਗਈਆਂ ਏ, ਬੜੇ ਇੰਸਪੈਕਟਰਸ ਤੋਂ ਲੈ ਕੇ, ਕਿਉਂਕਿ CBIC 'ਚ ਇੰਸਪੈਕਟਰ ਵੀ ਨੇ। ਮੈਨੂੰ ਖੁਸ਼ੀ ਆ ਸਾਡੇ ਲੁਧਿਆਣੇ ਦੇ ਕਾਫੀ ਜਿਹੜੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਤੇ ਬੜੇ ਖੁਸ਼ੀ ਹੁੰਦੀ ਆ ਜਦੋਂ ਇਹ 'ਚ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਗੀ। ਇੱਕ ਤੁਸੀਂ ਦੇਖਿਆ ਏ ਆਪਣੇ ਆਮ ਆਦਮੀ ਪਾਰਟੀ ਦੇ ਮਨੀਸ਼ ਸ਼ਾਹ ਜਿਹੜੇ ਕਾਉਂਸਲਰ ਨੇ, ਉਹਨਾਂ ਦੇ ਧਰਮ ਪਤਨੀ ਦੀ ਮਿਹਨਤ, ਉਹਨਾਂ ਦੇ ਅੱਜ ਬੇਟੀ ਆ ਜਿਹੜੀ ਉਹ ਬੜੀ ਵੱਡੀ ਨੌਕਰੀ 'ਚ, ਉਹ ਇਨਕਮ ਟੈਕਸ 'ਚ ਉਹਨੂੰ ਜੌਬ ਮਿਲੀ ਆ। ਤੇ ਇਸੇ ਤਰੀਕੇ ਨਾਲ ਪੰਜਾਬ 'ਚ ਪਠਾਨਕੋਟ, ਅਬੋਹਰ, ਫਾਜ਼ਿਲਕਾ, ਡੇਰਾਬੱਸੀ, ਸੰਗਰੂਰ ਦੇ ਬਹੁਤ, ਸੰਗਰੂਰ ਜ਼ਿਲ੍ਹੇ ਦੇ ਮੈਂ ਦੇਖਿਆ ਬੜੇ, ਤੇ ਅਬੋਹਰ ਫਾਜ਼ਿਲਕਾ ਜ਼ਿਲ੍ਹਾ ਇਹ ਜ਼ਿਆਦਾ ਆਇਆ। ਅੰਮ੍ਰਿਤਸਰ ਸਾਹਿਬ ਦੇ ਵੀ ਨੌਕਰੀ ਸੀ, ਹਰਿਆਣੇ ਦੇ ਬੜੇ ਨੌਜਵਾਨ ਸੀ, ਹਿਮਾਚਲ ਦੇ ਬੜੇ ਜਿਹੜੇ ਨੌਜਵਾਨ ਸੀ। ਤੇ ਇਹ ਬੜਾ ਇੱਕ ਵਧੀਆ ਉਪਰਾਲਾ ਹੈ ਜਿਹੜਾ ਇਹ ਅੱਜ ਪ੍ਰਧਾਨ ਮੰਤਰੀ ਜੀ ਨੇ ਕੀਤਾ। ਤੇ ਖਾਸ ਤੌਰ ਤੇ ਇਹ ਅੱਜ ਜਿਹੜਾ ਪ੍ਰਬੰਧ ਕੀਤਾ ਗਿਆ ਸੀ ਉਹ ਸਾਡੇ ਕਸਟਮ ਕਮਿਸ਼ਨਰੇਟ ਵੱਲੋਂ ਕੀਤਾ ਗਿਆ ਸੀ। ਮੈਂ ਮੀਨਾ ਸਾਹਿਬ ਜਿਹੜੇ ਪ੍ਰਿੰਸੀਪਲ ਕਮਿਸ਼ਨਰ ਨੇ ਸਾਡੇ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਨਸੀਮ ਅਰਸ਼ੀ ਜੀ ਪ੍ਰਿੰਸੀਪਲ ਕਮਿਸ਼ਨਰ ਨੇ ਕਸਟਮਸ ਦੇ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ Surinder Kumar ji IRS chief commissioner income tax, ਉਹਨਾਂ ਦਾ ਮੈਂ ਧੰਨਵਾਦ ਕਰਦਾ। ਅੱਜ ਉਹਨਾਂ ਨੇ ਚੰਗਾ ਪ੍ਰਬੰਧ ਕਰਕੇ ਸਾਰਿਆਂ ਨੂੰ ਇਹ ਚਿੱਠੀਆਂ ਦਿੱਤੀਆਂ। ਮੈਂ ਆਪਣੇ ਵੱਲੋਂ 51,000 ਤੇ 51,000 ਸਾਡੇ ਬੇਟੇ ਬੇਟੀਆਂ, ਉਹ ਤੁਸੀਂ ਸੁਣਿਆ ਪਰਸੈਂਟੇਜ ਵਾਈਜ਼ ਵੀ ਕਿੰਨੀਆਂ ਸਾਡੀਆਂ ਭੈਣਾਂ ਨੂੰ ਨੌਕਰੀਆਂ ਮਿਲੀਆਂ, ਕਿੰਨੀਆਂ SC, ਕਿੰਨੀ OBC, ਕਿੰਨੀ ਜਨਰਲ ਕਲਾਸ, ਸਭ ਨੂੰ ਮੁਬਾਰਕਬਾਦ ਦਿੰਦਾ। ਤੇ ਇਹੀ ਬੇਨਤੀ ਮੈਂ ਆਪ ਵੀ ਕੀਤੀ ਆ, ਪ੍ਰਧਾਨ ਮੰਤਰੀ ਜੀ ਨੇ ਤਾਂ ਸਾਰਿਆਂ ਨੂੰ ਕੀਤੀ ਆ ਵੀ ਭਾਈ ਅੱਜ ਤੁਹਾਡੀ ਇੱਕ ਬਹੁਤ ਵੱਡੀ ਸ਼ੁਰੂਆਤ ਹੋਈ ਆ ਤੇ ਇਮਾਨਦਾਰੀ ਨਾਲ ਇਹ ਤੁਹਾਨੂੰ ਮੌਕਾ ਮਿਲਿਆ।
ਤੇ ਤੁਸੀਂ ਅੱਗੇ ਇਮਾਨਦਾਰੀ ਨਾਲ ਹੀ ਸੇਵਾ ਕਰਨੀ ਹੈ। ਗੱਲ ਤਾਂ ਇਹੀ ਹੁੰਦੀ ਹੈ ਨਾ, ਇੱਕ ਪ੍ਰਿਵਿਲੇਜ ਹੋ ਜਾਂਦੇ ਹੋ। ਅੱਜ ਤੁਸੀਂ ਕਿੰਨੇ ਬੰਦੇ, ਕਰੋੜਾਂ ਬੰਦੇ ਟੈਸਟ ਦਿੰਦੇ ਆ। ਜੇ 51,000 ਨੌਕਰੀਆਂ ਨੂੰ ਕਰੋੜਾਂ ਬੰਦਿਆਂ ਨੇ ਇਮਤਿਹਾਨ ਦਿੱਤਾ ਹੋਊਗਾ ਤੇ ਉਹਦੇ ਵਿੱਚੋਂ ਇਹ 51,000 ਜਿਹੜੇ ਆ ਉਹ ਅੱਜ ਜਿਨ੍ਹਾਂ ਨੂੰ ਇਹ ਲੈਟਰ ਮਿਲੇ ਆ, ਤੇ ਉਹਨਾਂ ਦੀ ਵੀ ਡਿਊਟੀ ਬਣ ਜਾਂਦੀ ਆ ਅੱਜ ਵੀ ਉਹ ਇਮਾਨਦਾਰੀ ਨਾਲ ਜਿਹੜਾ ਆਖਰੀ ਲਾਈਨ 'ਚ ਵੀ ਬੰਦਾ ਖੜਾ ਜਿਹਦਾ ਕੰਮ ਆ ਉਹਦਾ ਕੰਮ ਕਰਨ, ਜ਼ਿੰਮੇਵਾਰੀ ਨਿਭਾਉਣ। ਇਹੀ ਪ੍ਰਤੀਗਿਆ ਉਹਨਾਂ ਨੂੰ ਅੱਜ ਦਿੱਤੀ ਗਈ ਆ। ਚਿੱਠੀ ਤਾਂ ਜਿਵੇਂ ਲੈਟਰ ਤਾਂ ਕੋਈ ਵੀ ਦੇ ਸਕਦਾ, ਪਰ ਜਦੋਂ ਇੱਕ ਪ੍ਰਧਾਨ ਮੰਤਰੀ ਜੀ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਇੱਕ ਉਹਨਾਂ ਦਾ ਵੀ ਮੈਂ ਸਮਝਦਾ ਇੱਕ ਮਾਣ ਸਨਮਾਨ ਵਾਧਾ, ਤੇ ਇੱਕ ਉਹਨਾਂ ਲਈ ਵੀ ਜਦੋਂ ਨੌਕਰੀ ਕਰਨਗੇ ਮਨ 'ਚ ਹੋਊਗਾ ਵੀ ਯਾਰ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਆਪ ਇਹ ਸਿੱਖਿਆ ਦਿੱਤੀ ਸੀ, ਅਸੀਂ ਉਹਦੇ ਵਿੱਚ ਕੋਈ ਕਮੀ ਨਹੀਂ ਛੱਡਣੀ। ਤੇ ਅੱਜ ਜਿਹੜਾ ਵਿਕਸਿਤ ਭਾਰਤ ਆ, ਜਿਹੜਾ ਆਪਾਂ ਕਹਿ ਰਹੇ ਹਾਂ ਵੀ 2047 ਤੇ ਬਣਾਉਣਾ, ਇਹਨਾਂ ਨੇ ਹੀ ਬਣਾਉਣਾ। ਇਹ ਜਿਹੜੀ ਅੱਜ ਨੀਂਹ ਰੱਖੀ ਗਈ, ਅੱਜ ਜਿਹੜੇ ਇਹ ਨੌਜਵਾਨ ਮਹਿਕਮਿਆਂ 'ਚ ਆ ਗਏ, ਇਹਨਾਂ ਨੇ ਅੱਗੇ ਕੰਮ ਕਰਨਾ ਹੈ, ਇਨਕਮ ਡਬਲ ਕਰਨੀ ਆ ਮਹਿਕਮਿਆਂ 'ਚ ਬਹਿ ਕੇ। ਇਸ ਕਰਕੇ ਬੜੀ ਖੁਸ਼ੀ ਹੋਈ ਆ ਸਾਨੂੰ ਵੀ ਇਹਦੇ ਵਿੱਚ। ਦੇਖੋ, ਜਦੋਂ ਹੁਣ ਮੈਂ ਪੰਜਾਬ ਦੇ ਬੱਚੇ ਸੀ, ਹਰਿਆਣੇ ਦੇ, ਹਿਮਾਚਲ ਦੇ, ਉਹਨਾਂ ਨੂੰ ਬਿਹਾਰ ਦੇ ਵੀ ਸੀ ਕਈ, ਤੇ ਨੌਕਰੀਆਂ ਦਿੰਨੇ ਆ। ਤੇ ਨਾਲ ਦੀ ਨਾਲ ਮੈਂ ਹਰੇਕ ਨੂੰ ਇਹੀ ਬੇਨਤੀ ਕੀਤੀ ਆ, ਭਾਈ ਅੱਜ ਇੱਕ ਬੜੀ ਵੱਡੀ ਤੁਹਾਡੇ ਇਕੱਲਾ ਇਹ ਨਹੀਂ ਵੀ ਤੁਸੀਂ ਖੁਸ਼ ਹੋ, ਤੁਹਾਡੇ ਮਾਂ-ਬਾਪ ਖੁਸ਼ ਆ, ਪਰ ਤੁਹਾਡੇ ਮੋਢਿਆਂ ਤੇ ਅੱਜ ਬੋਝ ਵੀ ਆ। ਇਹ ਨੌਕਰੀ ਇਕੱਲਾ ਤੁਹਾਨੂੰ ਪੈਸੇ, ਤਨਖਾਹ, ਗੱਡੀ, ਆਫਿਸ ਦੇਣ ਨੂੰ ਨਹੀਂ ਮਿਲੀ, ਇਹ ਤੁਹਾਨੂੰ ਅੱਗੇ ਸਾਡੇ ਹਰ ਨਾਗਰਿਕ ਦੀ ਜ਼ਿੰਦਗੀ ਸੌਖੀ ਹੋਵੇ, ਤੁਸੀਂ ਉਹਦੀ ਤਕਲੀਫ ਹੱਲ ਕਰ ਸਕੋ, ਇਸ ਕਰਕੇ ਮਿਲੀ ਹੈ। ਕੱਲੇ ਕੱਲੇ ਨੂੰ ਲੈਟਰ ਨਾਲ ਦੇ ਕੇ ਇਹ ਗੱਲ ਬੇਨਤੀ ਕੀਤੀ ਆ, ਉਹਨਾਂ ਦੇ ਕੰਨ 'ਚ ਇਹ ਗੱਲ ਕਹੀ ਆ ਵੀ ਭਾਈ ਇਹ ਤੁਸੀਂ ਅੱਜ ਇਹ ਸਮਝੋ ਵੀ ਤੁਹਾਡੇ ਤੇ ਬਹੁਤ ਵੱਡਾ ਜਿਹੜਾ ਇਹ ਇੱਕ ਭਰੋਸਾ ਕਰਕੇ, ਭਰੋਸੇਯੋਗ ਨੂੰ ਦੇਖਦੇ ਹੋਏ ਤੁਹਾਨੂੰ ਇਹ ਚੀਜ਼ਾਂ ਮਿਲੀਆਂ ਏ। ਹੁਣ BSF ਦੇ ਬੱਚੇ ਸੀ ਸਾਡੀਆਂ ਬੇਟੀਆਂ, ਹੁਣ ਬਾਰਡਰ ਤੇ ਜਦੋਂ ਉਹ ਖੜਨਗੀਆਂ, ਬਾਰਡਰ ਤੇ ਨੌਜਵਾਨ ਖੜਨਗੇ, ਤੇ ਜੇ ਉੱਥੇ ਹੀ ਆ ਨਸ਼ਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਪ੍ਰਬੰਧ, ਚਿੱਟਾ ਰੋਕਣਾ, ਡਰੋਨ ਰੋਕਣੇ, ਜ਼ਿੰਮੇਵਾਰੀ ਆ ਨਾ। ਅੱਜ ਹੀ ਉਹਨਾਂ ਨੂੰ ਮੋਟੀਵੇਸ਼ਨ ਇਹ ਦਿੱਤੀ ਵੀ ਭਾਈ ਇਹ ਕੰਮ ਤੁਸੀਂ ਕਰਨਾ ਹੈ ਜਾ ਕੇ। ਆਰਮੀ ਦੇ ਵਿੱਚ ਆਡੀਟਰ ਦੀ ਆਡਿਟ ਕਰਦੇ ਆ ਜਿਹੜੇ, ਉਹਨਾਂ ਦੀਆਂ ਜੌਬਸ ਮਿਲੀਆਂ। ਤੇ ਕਿੱਡਾ ਕਿੱਡਾ ਦੇਖੋ ਤਾਂ ਸਹੀ ਨਾ ਕਿਸ ਤਰੀਕੇ ਨਾਲ ਅੱਜ ਨਵਾਂ ਇੱਕ ਮੈਂ ਸਮਝਦਾ ਉਹਨਾਂ ਦੇ ਮੂਹਰੇ ਇੱਕ ਨਵੀਂ ਜ਼ਿੰਦਗੀ ਆ ਜਿਹੜੀ ਉਹਨਾਂ ਦੇ ਮੂਹਰੇ ਸਾਹਮਣੇ ਅੱਜ ਤੋਂ ਬਾਅਦ ਆਉਣੀ ਆ। ਤੇ ਮੈਂ ਸਮਝਦਾ ਬੜੇ ਸਿਆਣੇ ਅੱਜ ਦੇ ਬੱਚੇ, ਅੱਜ ਦੇ ਨੌਜਵਾਨ ਬੜੇ ਸਮਝਦਾਰ ਨੇ, ਬੜੀਆਂ ਗੱਲਾਂ ਉਹਨਾਂ ਨੂੰ ਜਾਣਕਾਰੀਆਂ ਏ, ਤੇ ਮੈਨੂੰ ਉਮੀਦ ਆ ਵੀ ਉਹ ਆਪਣੀ ਪਰਫਾਰਮੈਂਸ ਬੜੀ ਚੰਗੀ ਤਰ੍ਹਾਂ ਦੇਣਗੇ।
ਤਾਂ ਮੈਂ ਤੁਹਾਡੇ ਨਾਲ ਕੁਝ ਦਿਨਾਂ ਬਾਅਦ ਗੱਲ ਕਰੂੰਗਾ, ਕਿਉਂਕਿ ਉਰੇ ਬੜਾ ਹਜੇ ਕੀ ਮੇਰਾ ਉਹ ਵਿਸ਼ਾ ਨਹੀਂ ਅੱਜ, ਪਰ ਮੈਂ ਕੁਝ ਦਿਨਾਂ 'ਚ ਤੁਹਾਡੇ ਨਾਲ ਸਾਰੀਆਂ ਗੱਲਾਂ ਕਰੂੰਗਾ। ਬੜਾ ਹੀ ਉਰੇ ਕੂੜ ਪ੍ਰਚਾਰ ਕਰੀ ਜਾ ਰਹੇ ਆ। ਜਿਹੜਾ ਵੀ ਬੰਦਾ ਕਹਿੰਦਾ ਮੈਂ ਲਿਆਇਆ ਪ੍ਰੋਜੈਕਟ, ਚਾਹੇ ਉਹ ਜੰਮਿਆ ਕੱਲ੍ਹ ਹੋਵੇ, ਉਹਨੂੰ ਪ੍ਰੋਜੈਕਟ ਦੀ ABC ਨਹੀਂ ਪਤਾ। ਉਹ ਕਹੀ ਜਾਂਦਾ ਜੀ ਮੈਂ ਲਿਆਂਦਾ ਏਅਰਪੋਰਟ ਜੀ, ਫਲਾਨੀ ਹਾਈਵੇ ਮੈਂ ਲਿਆਂਦੀ ਆ ਜੀ, ਫਲਾਨਾ ਮੈਂ ਲਿਆਂਦਾ ਜੀ। ਮੈਂ ਡੇਟ ਵਾਈਜ਼ ਤੁਹਾਡੇ ਮੂਹਰੇ, ਐਵੇਂ ਨਹੀਂ, ਤੁਸੀਂ ਵੀ ਉਹ ਸਾਰੀਆਂ ਪ੍ਰੈਸ ਕਾਨਫਰੰਸ 'ਚ ਹੁੰਦੇ ਸੀਗੇ ਜਦੋਂ ਇਹ ਪ੍ਰੋਜੈਕਟ ਆਏ ਨੇ। ਮੈਂ ਡੇਟ ਵਾਈਜ਼ ਤੁਹਾਡੇ ਮੂਹਰੇ ਰੱਖੂੰਗਾ ਵੀ ਇਹ ਸਵਾਏ ਝੂਠ ਤੋਂ ਆਮ ਆਦਮੀ ਪਾਰਟੀ ਕੋਈ ਗੱਲ ਨਹੀਂ ਕਰਦੇ, ਕੋਈ ਇਹਨਾਂ ਨੂੰ ਕੰਮ ਨਹੀਂ। ਇੱਕ ਮਿੰਟ, ਥੋੜ੍ਹਾ ਜਿਹਾ ਆਵਾਜ਼, ਥੋੜ੍ਹਾ ਜਿਹਾ ਬੋਲਦੇ ਆਵਾਜ਼। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਜਿਹੜੀਆਂ ਹੁਣ ਇਹ ਹੋ ਗਈਆਂ ਪੋਲੀਟੀਕਲ ਗੱਲ 'ਤੇ ਮੈਂ ਆਉਣਾ ਚਾਹੁੰਦਾ, ਕਿਉਂਕਿ ਪਹਿਲਾਂ ਤੁਸੀਂ ਪੁੱਛੋ। ਹਾਂ,
ਸਰ, ਇੱਕ Pahalgam ਦੇ ਵਿੱਚ ਜਿਹੜਾ ਹਮਲਾ ਹੋਇਆ, ਤਾਂ ਉਸ ਨੂੰ ਲੈ ਕੇ ਸਰਕਾਰ ਕਿਸ ਤਰ੍ਹਾਂ ਦਾ ਜਵਾਬ ਦੇ ਰਹੀ ਹੈ? ਖਾਸ ਕਰਕੇ ਪਾਕਿਸਤਾਨ ਨੂੰ ਕੁਝ ਪਾਬੰਦੀਆਂ ਵੀ ਲਾਈਆਂ ਹੈਗੀਆਂ, ਅਟਾਰੀ ਬਾਰਡਰ ਵੀ ਬੰਦ ਕੀਤਾ ਹੈ। ਕੀ
ਇਹਨਾਂ ਦੀ ਐਸੀ ਤੈਸੀ ਦੇ ਦਾਂਗੇ। ਦੇਖੋ, ਇਹਨਾਂ 'ਚ ਹਿੰਮਤ ਆ ਲੜਨ ਫੌਜ ਨਾਲ, ਜੇ ਹਿੰਮਤ ਆ ਲੜਨ ਪੈਰਾਮਿਲਟਰੀ ਫੋਰਸਿਸ ਨਾਲ। ਜੇ ਤੁਸੀਂ ਗੋਲੀਬਾਰੀ ਚਲਾਉਣੀ ਆ, ਉੱਥੇ ਫੌਜ ਫਿਰਦੀ ਆ, ਪੈਰਾਮਿਲਟਰੀ ਫਿਰ ਫੌਜ ਆ, ਸਟੇਟ ਵਿੱਚ ਕਰੋ ਮੁਕਾਬਲਾ ਉਹਨਾਂ ਨਾਲ। ਉਹ ਨਿਹੱਥੇ ਬੰਦੇ ਆ ਤੇ ਜਿਹਦੇ ਮਰਜ਼ੀ ਗੋਲੀ ਮਾਰ ਦਿਓ। ਗੱਲ ਇਹ ਆ, ਇੱਕ ਤੁਸੀਂ ਕਹੋਗੇ, ਕਈ ਮੈਂ ਸੁਣ ਰਿਹਾ ਗੱਲਾਂ ਬਈ ਜੀ ਇਹ ਆ ਕਿਵੇਂ ਗਏ। ਹੁਣ ਅਮਰੀਕਾ ਏ, ਅਮਰੀਕਾ ਤੋਂ ਵੱਡਾ ਤਕੜਾ ਦੇਸ਼ ਕੋਈ ਨਹੀਂ। ਅਮਰੀਕਾ ਰੋਜ਼ ਕਹਿੰਦਾ ਹੈ ਵੀ ਸਾਡੇ ਮੈਕਸੀਕੋ ਤੋਂ ਅੰਦਰ ਆਉਂਦੇ ਆ। ਅੱਜ ਤੱਕ ਅਮਰੀਕਾ ਹੈ ਜਿਹੜਾ ਉਹ ਉੱਥੇ ਕੰਧਾਂ ਕਰ ਰਿਹਾ, ਲੋਹੇ ਦੀਆਂ ਕਰ ਰਿਹਾ, ਕੀ ਕਰ ਰਿਹਾ, ਪਰ ਕਿਤੇ ਨਦੀਆਂ ਨਾਲੇ ਸਮੁੰਦਰ ਕਿਸੇ ਥਾਂ ਤੋਂ ਨਿਕਲੇ ਆਉਂਦੇ ਆ, ਉੱਥੇ ਵੀ ਚਲੇ ਜਾਂਦੇ ਆ। ਇਸ ਕਰਕੇ ਹਾਂ, ਸਰਕਾਰ ਆਪਣੇ ਅੰਦਰ ਗੈਂਗ ਵਾਰ ਚੱਲਦੀ ਹੈ, ਗੈਂਗਸਟਰ ਨੇ, ਹੋਰ ਕਾਨੂੰਨ ਕਾਇਦਾ ਉਹਨੂੰ ਰੋਕ ਸਕਦੀ ਹੈ। ਜਦੋਂ ਇੱਕ ਦੇਸ਼ ਦੁਸ਼ਮਣ ਆ ਤੁਹਾਡੇ ਮੂਹਰੇ ਖੜਾ, ਉਹਦਾ ਦੇਸ਼ ਆ। ਹੁਣ ਐਂ ਹੀ ਯੂਕਰੇਨ ਨਾਲ ਰਸ਼ੀਆ ਲੜ ਰਹੇ ਆ, ਇਜ਼ਰਾਈਲ ਨਾਲ ਉੱਧਰ ਫਿਲਸਤੀਨ ਆਪਣੀ ਉਹਦੀ ਚੱਲ ਰਹੀ ਆ। ਤੇ ਇਸ ਕਰਕੇ ਇਹ ਚੀਜ਼ਾਂ ਤਾਂ ਸਾਨੂੰ ਨਾਲ, ਕਿਉਂਕਿ ਸਾਡਾ ਦੇਸ਼ ਹੀ ਜਦੋਂ ਵੰਡ ਕੇ ਦੁਸ਼ਮਣ ਆ ਉਹ, ਇਹ ਚੀਜ਼ਾਂ ਉਹਨਾਂ ਨੇ ਤਾਂ ਕੋਸ਼ਿਸ਼ ਕਰਨੀ ਆ। ਜਦੋਂ ਹੁਣ ਦੇਖਿਆ ਬਈ ਕਸ਼ਮੀਰ ਦੇ ਲੋਕ, ਜੰਮੂ ਦੇ ਭਾਈ, ਉਹਨਾਂ ਨੂੰ ਇੱਕ ਕਿਰਨ ਦਿਖੀ ਤਰੱਕੀ ਦੀ। ਜਦੋਂ ਉੱਥੇ ਇਸ ਵਾਰੀ ਮੈਂ ਇਕੱਲਾ ਟਿਊਲਿਪ ਗਾਰਡਨ ਆ ਜਿਹੜਾ, ਉੱਥੇ 8 ਲੱਖ ਲੋਕ ਗਏ। ਤੇ ਜਦੋਂ ਲੋਕ ਜਾਂਦੇ ਆ, ਉਹਨਾਂ ਦੇ ਬਿਜ਼ਨਸ ਚੱਲੇ, ਹੋਟਲ ਚੱਲੇ, ਉਹ ਜਿਹੜੀਆਂ ਕਿਸ਼ਤੀਆਂ ਕੀ ਕਹਿੰਦੇ ਆ ਉਹਨਾਂ ਨੂੰ, ਸ਼ਿਕਾਰਾ, ਉਹ ਚੱਲੇ, ਉਹਨਾਂ ਦੇ ਉੱਥੇ ਕ੍ਰਿਕਟ ਦੇ ਬੈਟ ਜਿਹੜੀ ਲੱਕੜ ਦੇ ਬਣਦੇ ਆ ਉਹ ਵਿਕਣ ਲੱਗੇ, ਉਹਨਾਂ ਦੇ ਗਰਮ ਕੱਪੜੇ ਆ ਜਿਹੜੇ ਉਹ ਵਿਕਣ ਲੱਗੇ। ਮਤਲਬ ਕਹਿਣ ਦਾ ਕਸ਼ਮੀਰ 'ਚ ਕੀ ਨਹੀਂ ਗਾ। ਹੁਣ ਜਦੋਂ ਉਹਨਾਂ ਨੂੰ ਉਸ ਚੀਜ਼ ਦਾ ਸੁੱਖ ਭੋਗਣ ਦਾ ਥੋੜ੍ਹਾ ਉਹਨਾਂ ਨੂੰ ਲੱਗਿਆ ਵੀ ਹਾਂ ਯਾਰ, ਇਹ ਸਾਡਾ ਦੇਸ਼ ਆ, ਸਾਡਾ ਦੇਸ਼ ਉਰੇ ਜੰਮੂ ਕਸ਼ਮੀਰ ਆ ਰਿਹਾ ਤੇ ਅਸੀਂ ਉਹਦੇ ਨਾਲ ਖੁਸ਼ ਵੀ ਹੋ ਰਹੇ ਹਾਂ, ਮਾਲਾ ਮਾਲ ਵੀ ਹੋ ਰਹੇ ਹਾਂ, ਸਾਡੀ ਕਮਾਈ ਵੀ ਹੋ ਰਹੀ ਆ। ਉਹ ਜਿਹੜਾ ਪਿਆਰ ਆ, ਹੁਣ 19 ਤਰੀਕ ਨੂੰ ਟ੍ਰੇਨ ਚੱਲਣੀ ਸੀ, ਸਾਨੂੰ ਤਿਆਰੀ ਸੀ ਸਾਰੀ। ਜਿਹੜੀ ਤੁਸੀਂ ਕੁਐਸਚਨ ਕੀਤਾ ਵੀ ਆਪਣੇ ਲੁਧਿਆਣੇ ਰੁਕ ਕੇ ਹੀ ਜਾਣੀ ਆ, ਉਹ ਜਿਹੜੀ ਵੰਦੇ ਭਾਰਤ ਬਾਰਾਮੂਲਾ ਤੱਕ ਚੱਲਣੀ ਸੀ। 46,000 ਕਰੋੜ ਰੁਪਈਏ ਦਾ ਪ੍ਰੋਜੈਕਟ ਆ। ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਰੋਜ਼ਗਾਰ ਹੋ ਜਾਣਾ ਸੀ, ਕਿੰਨਾ ਟੂਰਿਸਟ ਚੱਲਣਾ ਸੀ। ਤੇ 19 ਨੂੰ ਵੀ, 19 ਤੋਂ ਪਹਿਲਾਂ ਵੀ ਸਾਡੇ ਕੋਲ ਇਹ ਕਿਤੇ ਨਾ ਕਿਤੇ, ਸਾਡੇ ਕੋਲ ਨਹੀਂ ਏਜੰਸੀਆਂ ਕੋਲ ਇਹ ਇਨਪੁਟ ਸੀਗੀ ਵੀ ਕੁਝ ਬੰਦੇ ਆ ਜਿਹੜੇ ਉਹ ਅੰਦਰ ਵੜੇ ਆ। ਤੇ ਹੁਣ ਉਹਨਾਂ ਦਾ ਮਨਸੂਬਾ ਪਤਾ ਲੱਗੂਗਾ ਵੀ ਉਹ ਟ੍ਰੇਨ ਨੂੰ ਡਿਸਟਰਬ ਕਰਨ ਵੀ ਆਏ ਸੀ। ਜਦੋਂ ਉਹ ਪ੍ਰੋਗਰਾਮ ਡਿਲੇ ਕਰ ਦਿੱਤਾ ਗਿਆ, ਉਹਨਾਂ ਨੇ ਫਿਰ ਇਹ ਕੰਮ ਕੀਤਾ, ਉਹ ਗੱਲਾਂ ਵੀ ਪਤਾ ਲੱਗਣਗੀਆਂ। ਪਰ ਕਿਤੇ ਨਾ ਕਿਤੇ ਇਹ ਇਨਪੁਟ ਸੀਗਾ ਵੀ 19 ਤਰੀਕ ਨੂੰ ਜਦੋਂ, ਕਿਉਂਕਿ ਸਾਨੂੰ 18 ਨੂੰ ਜਾਣ ਨੂੰ ਪਹਿਲਾਂ ਕਹਿਤਾ ਸੀਗਾ ਵੀ ਉੱਥੇ ਜਾ ਕੇ ਤਿਆਰੀ ਕਰੋ ਐਜ਼ ਏ ਰੇਲਵੇ ਮਿਨਿਸਟਰ, ਫਿਰ ਉਹ ਪ੍ਰੋਗਰਾਮ ਰੋਕੇ ਗਏ। ਕੋਈ ਇਹ ਕਲੈਰਿਟੀ ਤਾਂ ਨਹੀਂ ਏਜੰਸੀਆਂ ਨੂੰ, ਪਰ ਕਿਤੇ ਨਾ ਕਿਤੇ ਇਹ ਗੱਲ ਆਈ ਵੀ ਉੱਥੇ ਕੋਈ ਗੜਬੜ ਹੋ ਸਕਦੀ ਹੈ। ਉਹੀ ਗੱਲ ਹੋਈ। ਪਰ ਗੱਲ ਇਹ ਆ, ਜਿਹੜਾ ਤੁਸੀਂ ਕਿਹਾ, ਇਹਦਾ ਬਹੁਤ ਟਾਈਮ ਨਹੀਂ, ਬਹੁਤ ਢੁਕਵਾਂ। ਤੁਹਾਨੂੰ ਪਤਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਉਹ ਸਿੱਧਾ ਉਹਨਾਂ ਨੇ ਕਿਹਾ, ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ ਗੀ। ਉਹਨਾਂ ਨੇ ਕਿਹਾ ਮਿੱਟੀ 'ਚ ਮਿਲਾ ਦਾਂਗੇ। ਉਦੋਂ ਬਾਅਦ ਅਮਿਤ ਸ਼ਾਹ ਜੀ ਨੇ ਸਾਡੇ, ਉਦੋਂ ਬਾਅਦ ਡਿਫੈਂਸ ਮਿਨਿਸਟਰ ਸਾਡੇ ਰਾਜਨਾਥ ਜੀ ਨੇ, ਤਿੰਨੋਂ ਬੰਦੇ ਆ ਨਾ ਜੀ, ਪ੍ਰਾਈਮ ਮਿਨਿਸਟਰ ਦੇਸ਼ ਦੇ ਮੋਦੀ ਜੀ, ਹੋਮ ਮਿਨਿਸਟਰ ਸਾਡੇ ਅਮਿਤ ਸ਼ਾਹ ਜੀ, ਡਿਫੈਂਸ ਮਿਨਿਸਟਰ ਰਾਜਨਾਥ ਜੀ, ਤੇ ਤਿੰਨੋਂ ਨੇ ਇਹ ਸਾਫ਼ ਕਰਤਾ ਵੀ ਬਹੁਤ ਬੜਾ ਐਕਸ਼ਨ ਜਿਹੜਾ ਉਹ ਲਿਆ ਜਾਊਗਾ। ਉਹ ਕਿਵੇਂ ਲਿਆ ਜਾਣਾ, ਕਦ ਲਿਆ ਜਾਣਾ, ਉਹ ਤਾਂ ਸਾਰਾ ਸਿਕਿਉਰਿਟੀ ਫੋਰਸਿਸ ਤੇ ਡਿਫੈਂਸ ਫੋਰਸਿਸ ਦਾ, ਉਹ 'ਚ ਕੋਈ ਪੋਲੀਟੀਕਲ ਨਹੀਂ ਹੋ ਸਕਦਾ। ਪਰ ਪੋਲੀਟੀਕਲ ਸਰਕਾਰ ਵੱਲੋਂ ਕਲੀਅਰ ਇਹ ਡਾਇਰੈਕਸ਼ਨਾਂ ਦੇ ਦਿੱਤੀਆਂ ਗਈਆਂ ਵੀ ਬੜਾ ਤਕੜਾ ਮੂੰਹ ਤੋੜ ਜਵਾਬ ਆ ਜਿਹੜਾ ਉਹ ਦਿੱਤਾ ਜਾਣਾ। ਗੱਲ ਇਹ ਆ ਵੀ ਕਦੋਂ, ਉਹ ਤੁਹਾਡੇ ਮੂਹਰੇ ਹੀ ਆ ਜਾਣਾ ਜਦੋਂ ਹੋਣਾ,
Ludhiana ਜਿਮਨੀ ਚੋਣਾਂ ਚੱਲਦੀਆਂ ਪਈਆਂ, ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੇ ਉਮੀਦਵਾਰ ਦਾ ਕਦੋਂ ਤੱਕ ਐਲਾਨ ਹੋਣ ਦੀ?
ਸਰ, ਇੱਕ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ
ਕਿਉਂਕਿ ਸਾਰੇ ਪਾਰਟੀਆਂ ਨੇ ਕੈਂਡੀਡੇਟ ਆ ਜਿਹੜੇ ਤਿੰਨਾਂ ਨੇ ਮੇਨ ਨੇ ਦੇਤੇ। ਸਾਡੇ ਜਿਹੜੀ ਪਾਰਟੀ 'ਚ ਅਪਲਾਈ ਕੀਤੇ ਸੀ ਤੇ 25 ਤੋਂ ਉੱਤੇ ਲੋਕ ਸੀ ਜਿਨ੍ਹਾਂ ਨੇ ਕੈਂਡੀਡੇਟ ਅਪਲਾਈ ਕੀਤੇ ਸੀ। ਹੁਣ ਅਸੀਂ ਸੀਨੀਅਰ ਲੀਡਰਸ਼ਿਪ ਨੇ, ਸਟੇਟ ਦੀ ਲੀਡਰਸ਼ਿਪ ਨੇ, ਸਾਡੇ ਜਨਰਲ ਸੈਕਟਰੀ ਸਾਹਿਬ ਨੇ, ਸਾਡੇ ਮਹਾਮੰਤਰੀ ਜੀ ਨੇ, ਸਭ ਨੇ ਬਹਿ ਕੇ ਸ਼ਾਰਟ ਲਿਸਟ ਕਰ ਲਏ ਆ। ਹੁਣ ਸ਼ਾਰਟ ਲਿਸਟ ਅਸੀਂ ਕੀਤੇ ਆ, ਕੁਛ ਹਰ ਵਰਗ ਚੋਂ, ਮਹਿਲਾ ਚੋਂ ਕੀਤੇ ਆ, ਹੈ ਜੀ, ਤੇ ਜੈਂਟਸ ਚੋਂ ਕੀਤੇ ਆ। ਉਹ ਸ਼ਾਰਟ ਲਿਸਟ ਅਸੀਂ ਜਿਹੜੀ ਆ ਤਕਰੀਬਨ 5-7 ਬੰਦਿਆਂ ਦੀ ਨਾਂ ਆ ਜਿਹੜੇ ਉਹ ਸ਼ਾਰਟ ਲਿਸਟ ਕਰ ਲਏ ਆ। ਤੇ ਉਹਦੇ ਵਿੱਚੋਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ 'ਚ ਮੀਟਿੰਗ ਹੋਏਗੀ, ਕਿਉਂਕਿ ਹਜੇ ਤਾਂ ਇਲੈਕਸ਼ਨ ਡਿਕਲੇਅਰ ਹੀ ਨਹੀਂ ਹੋਈ, ਪਤਾ ਨਹੀਂ ਕਦ ਹੋਣੇ ਆ ਕਦ ਨਹੀਂ ਹੋਣਾ। ਪਹਿਲਾਂ ਵੀ ਮੈਂ ਸਮਝਦਾ ਲੋਕਾਂ ਦੀ ਵੀ ਐਸੀ ਤੈਸੀ ਦੇਣੀ, ਥਕਾਉਣਾ, ਲੋਕਾਂ ਦੇ ਵੀ ਖਰਚੇ ਕਰਾਉਣੇ, ਪੈਸੇ, ਇਹ ਨੁਕਸਾਨ ਕਿਹਦਾ ਹੋ ਰਿਹਾ? ਇਹ ਪਹਿਲਾਂ ਵੀ ਕੈਂਡੀਡੇਟ ਜਿਹੜਾ ਦੇਣਾ ਹੈ ਉਹ ਕੋਈ ਫਾਇਦੇ ਵਾਲੀ ਗੱਲ ਨਹੀਂ ਗੀ। ਉਹਦੇ ਨਾਲ ਕੰਧਾਂ ਭਰੀਆਂ ਜਾ ਰਹੀਆਂ, ਪੋਸਟਰ ਲੱਗੇ ਜਾ ਰਹੇ ਆ, ਬੋਰਡ ਲੱਗ ਰਹੇ ਆ ਸ਼ਹਿਰ 'ਚ ਹਰ ਜਗ੍ਹਾ, ਜਿਹੜਾ ਉਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਮੈਂ ਸਮਝਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਤੇ ਜਦੋਂ ਇਲੈਕਸ਼ਨ ਡਿਕਲੇਅਰ ਹੋ ਜੇ, ਕੁਛ ਪਹਿਲਾਂ ਜਾਂ ਡਿਕਲੇਅਰ ਹੋਣ ਵੇਲੇ ਕੈਂਡੀਡੇਟ ਦਿੱਤਾ ਜਾਵੇ, ਚੰਗੀ ਗੱਲ ਆ। ਪਰ ਚਲੋ ਉਹ ਕੈਂਡੀਡੇਟ ਲੱਗੇ ਹੋਏ ਨੇ, ਜਦੋਂ ਅਸੀਂ ਰੇਸ 'ਚ ਆਵਾਂਗੇ ਉਦੋਂ ਤੱਕ ਉਹ ਕੈਂਡੀਡੇਟ ਆਪਣਾ ਥਕਾਵਟ ਵੀ ਮਹਿਸੂਸ ਕਰਨਗੇ, ਫਟੀਕ ਮਹਿਸੂਸ ਕਰਨਗੇ, ਉਦੋਂ ਤੱਕ ਜ਼ੋਰ ਲਾ ਹਟਣਗੇ ਜਦੋਂ ਸਾਡਾ ਜਿਹੜਾ ਇਹ ਕੈਂਡੀਡੇਟ ਆਏਗਾ।
ਕਾਂਗਰਸ ਪ੍ਰਧਾਨ ਕਹਿੰਦੇ ਨੇ ਕਿ ਬੀਜੇਪੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ, ਪਰ ਇਸ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਭਵਿੱਖਬਾਣੀ ਕੀਤੀ ਹੈ, ਕਹਿੰਦੇ ਚੌਥੇ ਨੰਬਰ ਤੇ ਬੀਜੇਪੀ ਆਏਗੀ, ਜ਼ਮਾਨਤ ਜ਼ਬਤ ਹੋਏਗੀ।
ਪੀਆਈਯੂ ਤੇ ਕਾਫੀ ਵਿਵਾਦ ਸਰ ਖੜਾ ਹੋਇਆ ਸਰ।
ਚਲੋ ਜੀ, ਗੱਲ ਇਹ ਆ, ਹਰ ਪਾਰਟੀ ਨੇ ਆਪਣੀ ਆਪਣੀ ਗੱਲ ਕਰਨੀ ਆ, ਇਸੇ ਤਰੀਕੇ ਨਾਲ ਕਾਂਗਰਸ ਨੇ ਗੱਲ ਕਰਨੀ ਆ, ਤੇ ਉਹਨਾਂ ਦਾ ਕਿਸੇ ਨੂੰ ਆਪਾਂ ਰੋਕ ਤਾਂ ਸਕਦੇ ਨਹੀਂਗੇ ਵੀ ਉਹ ਕੀ ਗੱਲ ਕਰਨ, ਉਹ ਆਪਣੀ ਗੱਲ ਠੋਕ ਵਜਾ ਕੇ ਕਹਿ ਸਕਦੇ ਆ।
ਕਾਂਗਰਸ ਦੇ ਵਿੱਚ ਗੁੱਟਬਾਜ਼ੀ ਨਜ਼ਰ ਆ ਰਹੀ ਆ, ਰਾਜਾ ਵੜਿੰਗ।
ਮੈਂ ਇਹਨਾਂ ਦੀ ਗੱਲ ਬਾਅਦ ਚ ਕਰਦਾ, ਪਹਿਲਾਂ ਮੈਨੂੰ ਸਵਾਲ ਤੁਸੀਂ ਜਿਹੜਾ ਅੱਜ ਸਰਕਾਰ 'ਚ ਹੋ ਰਿਹਾ ਉਹਦੇ ਬਾਰੇ ਪੁੱਛੋ।
ਤੇ ਪੀਆਈਯੂ ਤੇ ਸਰ ਕਾਫੀ ਵਿਵਾਦ ਹੋਇਆ, ਇੱਕ ਜਿਹੜੇ ਆਪ ਲੀਡਰ ਦੇ ਨਾਲ ਵਿਵਾਦ ਹੋਇਆ, ਇੱਕ ਮੁਲਾਜ਼ਮ ਦਾ ਮੁਅੱਤਲ ਕਰ ਦਿੱਤਾ ਗਿਆ।
ਇਹ ਵੀ ਮੈਂ ਗੱਲ ਕਰਦਾ, ਪਹਿਲਾਂ ਤੁਸੀਂ ਹੋਰ ਦੱਸੋ ਸਰਕਾਰ 'ਚ ਕੀ ਹੋ ਰਿਹਾ, ਸਰਕਾਰ ਬਾਰੇ ਪੁੱਛੋ।
Sir, Pahalgam terror attack.
ਉਹ ਕਿਉਂ ਨਹੀਂ ਪੁੱਛਦੇ? ਗੱਲ ਤਾਂ ਸਰਕਾਰ ਦੀ ਆ, ਉਹਦੇ ਬਾਰੇ ਪੁੱਛੋ ਮੈਨੂੰ ਕੀ ਹੋ ਰਿਹਾ ਉੱਥੇ, ਫਿਰ ਮੈਂ ਤੁਹਾਨੂੰ ਦੱਸਦਾ। ਪਾਰਟੀਆਂ ਤੇ ਵੀ ਆਵਾਂਗੇ, ਆਪੋਜੀਸ਼ਨ ਤੇ ਵੀ ਆਵਾਂਗੇ, ਪਹਿਲਾਂ ਤੁਸੀਂ ਸਵਾਲ ਕਰੋ ਮੈਨੂੰ ਵੀ ਹਾਲਾਤ ਸਰਕਾਰ ਦੇ ਕੀ ਆ, ਮੈਂ ਇੰਨੇ ਚਿਰ ਬਾਅਦ ਤੁਹਾਡੇ ਕੋਲ ਆਇਆ।
ਦੱਸ ਦਿਓ ਜੀ, ਹਾਲਾਤ ਕੀ ਆ ਜੀ, ਦੱਸ ਦਿਓ, ਦੱਸ ਦਿਓ ਕੀ ਹਾਲਾਤ ਆ।
ਕੀ ਹਾਲਾਤ ਕੀ ਹਾਲਾਤ
ਨਹੀਂ ਦੇਖੋ, ਹਾਂ ਬਸ ਇੰਨਾ ਹੀ ਕਹਿ ਦਿਓ, ਬਾਕੀ ਤਾਂ ਮੈਂ ਆਪ ਹੀ ਦੱਸ ਦੂੰ।
ਦੱਸ ਦਿਓ, ਦੱਸ ਦਿਓ।
ਹੁਣ ਤੁਸੀਂ ਦੇਖੋ ਬਈ ਜਿਹੜਾ ਇਹ ਆਮ ਆਦਮੀ ਦੀ ਸਰਕਾਰ ਆ, ਐ ਕਦੇ ਹੋਇਆ ਸੀ ਯਾਰ, ਐ ਕਦੇ ਦੇਖਿਆ ਸੀ? ਇਹ ਚਲਾਉਣਾ
ਹਾਂਜੀ।
ਚਾਹੇ ਲੁਧਿਆਣੇ 'ਚ ਹੀ ਚਲਾ ਦਿਓ, ਚੰਡੀਗੜ੍ਹ ਤੱਕ ਨਾ ਜਾਊ। ਇਹ ਜਨਾਬ ਕਦੇ ਤੁਸੀਂ ਦੇਖਿਆ ਇੱਕ ਦਿਨ ਜੋਲਾ ਚਿੜੀਏ, ਦੂਜੇ ਮਰਜਾ ਚਿੜੀਏ? ਅੱਜ ਬਹੁਤ ਵਿਜੀਲੈਂਸ ਚੀਫ ਚੰਗਾ ਜੀ, ਬਹੁਤ ਚੰਗਾ ਜੀ, ਵਰਿੰਦਰ ਜੀ ਕੀ ਨਾਂ ਸੀ ਉਹਨਾਂ ਦੇ, ਸਭ ਦੇ ਪਰਚੇ। ਹਾਂ ਨਹੀਂ, ਉਹ ਤਾਂ ਫੇਰ ਕੌਣ ਆ ਗਏ ਪਤਾ ਲੱਗਿਆ। ਅੱਜ ਤੱਕ ਜਿਹੜਾ ਵਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ, ਜਿਨ੍ਹਾਂ ਤੇ ਸਭ, ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਿਲਾ ਕੇ ਉਹ ਫਾਇਦੇ 'ਚ ਰਹਿ ਜਾਊਗਾ, ਉਹ ਜਮਾ ਨਹੀਂ ਰਹਿਣਾ। ਤੇ ਦੂਜੀ ਗੱਲ ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ, ਹੈਂ ਜੀ, ਕੀ ਦੱਸੋ?
ਇਸ ਤਰ੍ਹਾਂ ਹੀ ਤਿਆਰੀਆਂ।
ਕੋਈ ਤਿਆਰੀ ਕੀ ਆ? ਤਿਆਰੀ ਭਗਵੰਤ ਮਾਨ ਦੀ ਆ। ਮੈਂ ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, ਭਗਵੰਤ ਮਾਨ ਸਿਆ ਤਿਆਰ ਹੋ ਜਾ।
ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆਂ। ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ, ਕੀ ਨਾਂ ਆ, ਸੰਜੀਵ ਅਰੋੜਾ, ਜਿਹੜੇ ਸਤਿਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ, ਜਿੱਦਣ ਜੇ ਜਿੱਤ ਗਿਆ ਉਦਣ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ। ਜਦੋਂ ਰਾਜ ਸਭਾ 'ਚ ਭੇਜਤੇ ਆਪਣੇ ਆਪ ਹੀ ਗਿਆ। ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ, ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀਫ ਮਿਨਿਸਟਰੀ ਤੋਂ ਲਾਹ ਕੇ, ਇਹਦਾ ਡੱਬਾ ਬੰਦ ਕਰਕੇ, ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ, ਇਹਨੂੰ ਪੰਜਾਬ ਚੋਂ ਕੱਢਣਾ ਹੈ, ਇੰਨਾ ਕੰਮ ਆ। ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ ਜਿਹੜੇ ਵੜੇ ਹੋਏ ਆ, ਕਿਤੇ ਬੈਠਾ ਏ ਸਸੋਦੀਆ, ਦੱਸੋ ਭਾਈ ਉਹਦਾ ਕੀ, ਉਹ ਕੀ ਹੈ, ਇੱਕ ਐਮਐਲਏ ਵੀ ਹੈ ਨਹੀਂ, ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾਂ ਦਿੰਦੇ ਹੋ? ਉੱਥੇ ਤੁਸੀਂ ਐਮਪੀਆਂ ਦੀਆਂ ਕੋਠੀਆਂ ਕਰਾ ਕੇ, 4 ਐਮਪੀਆਂ ਦੀਆਂ ਕੋਠੀਆਂ ਖਾਲੀ ਕਰਾ ਕੇ, ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ 'ਚ ਐਮਪੀਆਂ ਦੇ ਰੱਖੇ ਹੋਏ ਆ। ਤੁਸੀਂ ਯਾਰ ਕਮਾਲ ਆ, ਮੈਂਬਰ ਪਾਰਲੀਮੈਂਟ ਸੀਚੇਵਾਲ ਸਾਹਿਬ ਨੇ, ਸਤਿਕਾਰਯੋਗ ਹਸਤੀ ਐ ਐਡੀ, ਹਰਭਜਨ ਸਿੰਘ ਨੇ ਐਡੇ ਬੜੇ, ਯਾਰ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਏ ਨੂੰ ਦਿੱਤੀਆਂ ਹੋਈਆਂ ਉਹਨਾਂ ਦੀ। ਰਹਿ ਕੀ ਗਿਆ ਉਰੇ ਪੰਜਾਬ ਦੀ? ਤਾਂ ਇਹ ਰੋਜ਼ ਪੱਗ ਲਾਹੁੰਦੇ ਆ ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ। ਆ ਜਲੂਸ ਕਢਾ ਤਾਂ ਪੰਜਾਬ ਦਾ, ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਉਰੇ ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਉਦਘਾਟਨ। ਮੈਨੂੰ ਦੱਸੋ ਕਦੇ ਸਰਕਾਰ ਕੋਈ ਰੱਖਦੀ ਆ? ਇਹ ਤਾਂ ਜਲੂਸ ਕੱਢਣ ਨੂੰ ਰਖਾਇਆ ਸਿਸੋਦੀਏ ਨੇ। ਹਰ ਜਗ੍ਹਾ ਪਖਾਨੇ ਲਿਖ ਦੋ, ਹਰ ਜਗ੍ਹਾ ਬਾਥਰੂਮ ਲਿਖ ਲੇ ਵੀ ਤਮਾਸ਼ਾ ਉਰੇ, king of bathrooms Bhagwant Mann. ਆ ਇਹਦੇ ਹਾਲਾਤ ਨੇ। ਇਲੈਕਸ਼ਨਾਂ ਤਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ। ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਈ, ਜੇ ਇਹ ਜਿੱਤ ਗਈ ਸੀਟ, ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਚੋਂ ਬਾਹਰ ਜਾਣਗੇ।
ਸਰ, Pahalgam ਅਟੈਕ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਨੇ ਕੁਝ ਲੈਟਰਸ ਲਿਖੇ ਨੇ United Nation Human Right Council ਨੂੰ ਤੇ ਈਵਨ ਨਿਊਕਲੀਅਰ ਵੈਪਨ ਜਿਹੜੀ ਆਰਗੇਨਾਈਜੇਸ਼ਨ ਹੈ ਇੰਟਰਨੈਸ਼ਨਲ, ਉਹਨਾਂ ਨੂੰ ਵੀ ਕਿ ਜਿਹੜੇ ਪੰਜਾਬ ਦੇ ਬਾਰਡਰ ਏਰੀਆਜ਼ ਉਹਨਾਂ ਨੂੰ ਇੰਕਲੂਡ ਕੀਤਾ ਜਾਵੇ ਅਵੇਅਰਨੈਸ ਵਾਸਤੇ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਗੁਰਦੁਆਰਾਸ ਨੇ ਉਹਨਾਂ ਦੀ ਜਿਹੜੀ ਸੇਫਟੀ ਨੂੰ ਲੈ ਕੇ ਐਕਸ਼ਨਸ ਲਿੱਤੇ ਜਾਣ।
ਦੇਖੋ, ਮਾਨ ਸਾਹਿਬ ਬਹੁਤ ਹੀ ਸੀਨੀਅਰ ਪੰਜਾਬ ਦੇ ਲੀਡਰ ਨੇ, 3 ਵਾਰ ਮੈਂਬਰ ਆਫ ਪਾਰਲੀਮੈਂਟ ਉਹ ਰਹਿ ਚੁੱਕੇ ਆ।
ਬੜੀ, ਕਿਉਂਕਿ IPS ਰਹੇ ਨੇ, ਬਹੁਤ ਵੱਡੇ ਅਹੁਦਿਆਂ ਤੇ ਰਹੇ ਆ, ਉਹਨਾਂ ਦਾ ਲੈਵਲ ਆ ਜਿਹੜਾ ਸੋਚ ਦਾ ਉਹ ਬੜਾ ਉੱਚਾ ਹੈ। ਬਾਕੀਆਂ ਦੇ ਕਈਆਂ ਦੇ ਸਮਝ ਨਹੀਂ ਆਉਂਦੀਆਂ ਗੱਲਾਂ ਜਿਹੜੀਆਂ ਉਹ ਗੱਲਾਂ ਕਰਦੇ ਆ, ਇਸ ਕਰਕੇ ਮੇਰੇ ਵੀ ਉਹ ਗੱਲਾਂ ਜਿਹੜੀਆਂ ਘੱਟ ਸਮਝ ਆਉਂਦੀਆਂ ਏ। ਪਰ ਜਿਹੜੀ ਗੁਰਦੁਆਰਾ ਸਾਹਿਬ ਦੀ ਉਹਨਾਂ ਨੇ ਗੱਲ ਕੀਤੀ ਹੈ ਉਹ 100% ਉਹਨਾਂ ਦੀ ਸਹੀ ਗੱਲ ਹੈ। ਉਹਦੇ ਲਈ ਕਿਸ ਤਰੀਕੇ ਨਾਲ, ਕਿਉਂਕਿ ਹੁਣ ਆਪਣੇ ਰਿਲੇਸ਼ਨ ਤਾਂ ਪਾਕਿਸਤਾਨ ਨਾਲ ਤਾਂ ਟੁੱਟ ਗਏ, ਇਹ ਤੁਸੀਂ ਠੀਕ ਉਹ ਕਹਿ ਰਹੇ ਆ ਵੀ ਉੱਥੇ ਗੁਰਦੁਆਰੇ ਸਾਹਿਬ ਨੇ ਸਾਡੇ ਪਵਿੱਤਰ ਸਾਡੇ ਸਥਾਨ ਨੇ, ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਉਹਨਾਂ ਦੇ ਉੱਤੇ ਕੋਈ ਗੱਲ ਨਾ ਹੋਵੇ, ਉਹਦੇ ਲਈ ਜ਼ਰੂਰ ਇੰਟਰਨੈਸ਼ਨਲ ਜਿਹੜੀ ਲੈਵਲ 'ਤੇ ਉਹ ਸਾਨੂੰ ਆਵਾਜ਼ ਉਹਨਾਂ ਨੇ ਜਿਹੜੀ ਉਠਾਈ ਆ, ਚੰਗੀ ਗੱਲ ਆ। ਬਟ ਹਜੇ ਤੱਕ ਉਹ ਵੀ ਬੜੇ ਸ਼ੈਤਾਨ ਨੇ ਪਾਕਿਸਤਾਨ ਵਾਲੇ ਵੀ, ਉਹ ਬਿਲਕੁਲ ਵੀ ਸਿੱਖ ਕਮਿਊਨਿਟੀ ਨਾਲ ਉਹ ਇਹੋ ਜਿਹੀ ਕੋਈ ਗੱਲ ਨਹੀਂ ਕਰਨਗੇ, ਕਿਉਂਕਿ ਉਹ ਪਹਿਲਾਂ ਹੀ ਉਹ ਵੰਡਣ ਦੀ ਕੋਸ਼ਿਸ਼ ਨੇ। ਇਸ ਕਰਕੇ ਉਹ ਬੜੀ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਉਹਨਾਂ ਨੇ ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਵੀ, ਚਾਹੇ ਨਨਕਾਣਾ ਸਾਹਿਬ ਜਾਣ ਲਈ ਉਹਨਾਂ ਨੇ ਕੋਈ ਰੋਕ ਨਹੀਂ ਲਾਈ। ਇਸ ਕਰਕੇ ਹਜੇ ਜਿਹੜੀ ਗੱਲ ਆ ਉਹਨਾਂ ਦਾ ਧਿਆਨ ਆ ਜਿਹੜਾ, ਹਾਂ, ਪਰ ਫਿਰ ਵੀ ਲੋਕਾਂ ਦਾ ਕੀ ਪਤਾ ਹੋ ਸਕਦਾ ਵੀ ਗੁੱਸਾ ਕਿੱਧਰ ਲੋਕ ਕੱਢ ਦੇਣ, ਕਿਉਂਕਿ ਅਸੀਂ ਤਾਂ ਸਭ ਤੋਂ ਵੱਧ ਸਾਰਿਆਂ ਦੇ, ਮੈਂ ਨਹੀਂ ਕਹਿੰਦਾ ਕਿਸੇ ਦੀ ਕੋਈ ਘੱਟ ਆ, ਪਰ ਅਸੀਂ ਪੰਜਾਬੀ, ਅਸੀਂ ਸਿੱਖ ਪੰਜਾਬੀ ਸਾਰੇ ਹੀ, ਉਹ 'ਚ ਕੋਈ ਵੀ ਹਿੰਦੂ ਆ, ਸਿੱਖ ਆ, ਮੁਸਲਿਮ, ਈਸਾਈ, ਅਸੀਂ ਆਪਣੇ ਦੇਸ਼ ਦੇ ਲਈ ਬਾਕੀ ਵੀ ਕਰਦੇ ਆ, ਪਰ ਸਾਨੂੰ ਮਾਣ ਆ ਵੀ ਅਸੀਂ ਬਾਰਡਰ 'ਤੇ ਆ। ਇਸ ਕਰਕੇ ਸਾਨੂੰ ਆਪਣੇ ਦੇਸ਼ ਤੋਂ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਹਮੇਸ਼ਾ ਵੀ ਸਾਡੀ ਜ਼ਿੰਮੇਵਾਰੀ ਸਭ ਤੋਂ ਵੱਧ ਆ ਤੇ ਅਸੀਂ ਦੇਸ਼ ਲਈ ਮਰਨ ਮਿਟਣ ਵਾਲੇ ਇੱਕ ਕੌਮ ਆ, ਇੱਕ ਸੂਬਾ ਏ, ਤੇ ਅੱਗੇ ਵੀ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਆ। ਅਸੀਂ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਕੋਈ ਵੀ ਪੰਜਾਬੀ ਤੱਤੀ ਵਾਹ ਨਹੀਂ ਲੱਗਣ ਦੇਣੀ।
ਸਰ, ਇੱਕ ਪੀਏਯੂ ਦੇ ਵਿੱਚ ਬੀਤੇ ਦਿਨੀ ਇੱਕ
ਬਿੱਟੂ ਜੀ, ਪੰਜਾਬ ਦੇ ਵਿੱਚ ਕਾਂਗਰਸ ਦੇ ਸਾਂਸਦਾਂ ਦੇ ਪੋਸਟਰ ਲੱਗ ਰਹੇ ਆ, ਕਿ ਕਿਸ ਤਰ੍ਹਾਂ ਦੇ ਦੋ ਗੁੰਮਸ਼ੁਦਾ ਦੇ ਪੋਸਟਰ ਲੱਗ ਰਹੇ ਆ?
ਸਰ, ਇੱਕ ਪੀਆਈਯੂ ਦੇ ਵਿੱਚ ਬੀਤੇ ਦਿਨੀ ਹੋਇਆ, ਇੱਕ ਆਮ ਆਦਮੀ ਪਾਰਟੀ ਦੇ ਕਾਰਕੁਨ ਦੇ ਕਹਿਣ ਤੇ ਇੱਕ ਕਲਰਕ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੀ ਜਿਹੜੀ ਘਰਵਾਲੀ ਦੀ ਡੈਥ ਹੋ ਗਈ ਹੈ। ਸੋ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ ਪੀਆਈਯੂ 'ਚ। 60 ਸਾਲ ਬਾਅਦ ਕਦੇ ਪ੍ਰੋਫੈਸਰਾਂ ਨੂੰ ਉੱਥੇ ਹਿਰਾਸਤ 'ਚ ਲਿਆ ਗਿਆ, ਧਰਨਾਕਾਰੀਆਂ ਨੂੰ। ਸੋ ਕਿਸ ਤਰ੍ਹਾਂ ਦੇਖਦੇ ਹੋ ਹਾਲਾਤ?
ਦੇਖੋ, ਮੈਂ ਸਮਝਦਾ ਦੁਨੀਆ ਦੀ, ਏਸ਼ੀਆ ਦੀ, ਆਪਣੇ ਦੇਸ਼ ਦੀ ਤਾਂ ਜਿਹਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਉਹ ਜੇ ਪ੍ਰੇਰਿਤ ਕਿਸਾਨ ਹੋਇਆ ਤਾਂ ਇਹ ਯੂਨੀਵਰਸਿਟੀ ਤੋਂ ਹੋਇਆ। ਮੈਂ ਖਬਰਾਂ ਸੁਣ ਰਿਹਾ ਸੀ ਵੀ ਸਾਰਿਆਂ ਨੂੰ ਕੋਸ਼ਿਸ਼ ਕੀਤੀ, ਵਾਲੀਆ ਸਾਹਿਬ ਉਹਦੇ ਵਿੱਚ ਬਚ ਗਏ, ਤੇ ਹੋਰ ਬੜੇ ਨੌਜਵਾਨਾਂ ਨੇ ਉੱਥੇ ਦਿਆਂ ਨੇ ਇੰਟਰਵਿਊਜ਼ ਦਿੱਤੀਆਂ ਤੁਹਾਡੇ ਚੈਨਲਸ ਤੇ।
ਪਰ ਇੱਕ ਜਿਹੜਾ ਉਹ ਨੌਜਵਾਨ ਦਿਖਾਇਆ ਜਾ ਰਿਹਾ, ਮੈਂ ਕੋਈ ਉਹਨੂੰ ਇਹ ਨਹੀਂ ਕਹਿੰਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਉਹ ਪਿਛਲੇ ਦਿਨਾਂ ਬੜਾ ਆਮ ਆਦਮੀ ਪਾਰਟੀ ਦੇ ਹਰ ਅਮਿਤ ਆਪਣਾ ਕੀ ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਸਾਰਿਆਂ ਦੇ ਮੇਨ ਉਹੀ ਸੀ। ਹੁਣ ਉੱਥੇ ਉਹਨੇ ਕੰਟੀਨ ਲਈ ਹੋਈ ਆ ਕੁਝ ਬੰਦਿਆਂ ਨੇ, ਕਿਉਂਕਿ ਤਾਕਤ ਆ ਇਹਨਾਂ ਦੀ, ਇਹਨਾਂ ਨੇ ਕੰਟੀਨ ਲੈ ਕੇ ਆਮ ਆਦਮੀ ਵਰਕਰਾਂ ਨੂੰ ਦੇਤੀ। ਉੱਥੇ ਉਹ ਜੋ ਬੁਰਸ਼ਾਗਿਰਦੀ, ਜੋ ਉੱਥੇ ਉਹ ਗੰਦ ਪਾਉਂਦੇ ਸੀ, ਜੋ ਸਭ ਤੋਂ ਪਤਾ ਲੱਗਿਆ, ਉਹਨੂੰ ਉੱਥੇ ਮਿਸਯੂਜ਼ ਕਰਦੇ ਸੀ। ਉਹਨਾਂ ਨੇ ਅੱਡਾ ਬਣਾਇਆ ਹੋਇਆ ਸੀ ਉਸ ਜਗ੍ਹਾ ਤੇ ਲੜਕੀਆਂ ਨੂੰ ਛੇੜਨ ਦਾ, ਉੱਥੇ ਗੇੜੇ ਮਾਰਨ ਦਾ, ਉਹਨਾਂ ਨੇ ਠਹਿਰ ਬਣਾਈ ਸੀ। ਤੇ ਉਹਦੇ ਵਿੱਚ ਕੁਝ ਗੱਲਾਂ ਸਾਹਮਣੇ ਆਈਆਂ। ਪਰ ਯਾਰ ਇਹ ਕਿਸੇ ਦੀ ਹਿੰਮਤ ਹੋ ਜਾਵੇ, ਕਿਸੇ ਦੀ ਜੁਰਤ ਹੋ ਜਾਵੇ ਵੀ ਜਿਹਦੇ ਲੀਡਰ ਨੇ ਦੋ ਬਿਆਨ ਦਿੰਦੇ ਨੇ, ਉਹ ਲਗਾਤਾਰ ਮਹੀਨੇ ਤੋਂ ਦੇ ਰਹੇ ਨੇ। ਤੁਸੀਂ ਵੀ ਸਭ ਨੇ ਸੁਣਿਆ ਹੋਣਾ ਕੀ ਬਿਆਨ ਆ ਉਸ ਪਾਰਟੀ ਦਾ, ਕਰੋਗੇ ਕੀ? ਕੀ ਬਿਆਨ ਦਿੱਤੇ ਉਹਨਾਂ ਨੇ ਦੋ, ਤੁਹਾਨੂੰ ਪਤਾ? ਪਹਿਲਾ ਬਿਆਨ ਕੀ ਸੀ ਵੀ ਕਾਂਗਰਸ ਪਾਰਟੀ ਦੇ ਵਿੱਚ ਬੀਜੇਪੀ ਵਾਲੇ, ਕੀ ਕਿਹਾ ਦੱਸੋ? ਵੀ ਕਾਂਗਰਸ ਪਾਰਟੀ ਦੇ ਵਿੱਚ ਹਰ ਜਗ੍ਹਾ ਬੀਜੇਪੀ ਵਾਲੇ ਆ। ਕਹੀ ਜਾਂ ਨਹੀਂ ਗਲਤ ਕਾ ਮੈਂ ਕਹਿ ਰਿਹਾ? ਹੁਣ ਜਿਹਦੇ ਵਿੱਚ ਜਿਹਦਾ ਪ੍ਰਧਾਨ ਮੰਨੀ ਜਾਂਦਾ, ਉਰੇ ਦੇ ਲੀਡਰ ਮੰਨੀ ਜਾਂਦੇ ਆ ਵੀ ਹਰ ਸੂਬੇ 'ਚ ਸਾਡੇ ਬੀਜੇਪੀ ਵਾਲੇ ਆ ਅੰਦਰ। ਬਈ ਜੇ ਰਾਹੁਲ ਗਾਂਧੀ ਕਹਿ ਰਹੇ ਆ ਤੁਹਾਡੇ ਅੰਦਰ ਬੀਜੇਪੀ ਵਾਲੇ ਆ, ਫਿਰ ਤੁਹਾਨੂੰ ਦੱਸੋ ਤਾਂ ਸਹੀ ਨਾ ਵੀ ਕਿਹੜੇ ਆ ਬੀਜੇਪੀ ਵਾਲੇ ਤੁਹਾਡੇ ਅੰਦਰ। ਅਸੀਂ ਤਾਂ ਕਹਿੰਦੇ ਆ ਅਸੀਂ ਫਿੱਟ ਕੀਤੇ ਹੋਏ ਆ, ਤੁਸੀਂ ਕੱਢੋ ਉਹਨਾਂ ਨੂੰ। ਤੁਸੀਂ ਤਾਂ ਤੁਹਾਡਾ ਲੀਡਰ ਰਾਹੁਲ ਗਾਂਧੀ ਕਹਿੰਦਾ ਏ ਤੇ ਤੁਹਾਤੋਂ ਪਛਾਣ ਨਹੀਂ ਹੁੰਦੀ ਉਹਨਾਂ ਦੀ। ਸਾਨੂੰ ਤਾਂ ਪਤਾ ਕਿਹੜੇ ਆ, ਸਾਡੀ ਤਾਂ ਰੋਜ਼ ਗੱਲ ਹੁੰਦੀ ਆ ਉਹਨਾਂ ਨਾਲ, ਤੇ ਤੁਹਾਨੂੰ ਪਤਾ ਨਹੀਂਗਾ।
ਕਿਉਂ ਨਹੀਂ ਕਹਿ ਰਹੇ?
ਹੈ ਜੀ?
ਕਿਉਂ ਨਹੀਂ ਦੱਸ ਰਹੇ?
ਨੌ ਲੈ ਨੌ, ਅਸੀਂ ਸਾਨੂੰ ਫਿਰ ਗੱਲ ਕਿਵੇਂ ਪਤਾ ਲੱਗੂਗੀ? ਦੂਜੀ ਗੱਲ ਕੀ ਕੀ ਹੈ ਰਾਹੁਲ ਗਾਂਧੀ ਨੇ ਵੀ ਸਭ ਤੋਂ ਵੱਡੀ ਕਮੀ ਸਾਡੀ ਪਾਰਟੀ 'ਚ ਕੀ ਆ ਵੀ ਅਸੀਂ ਘੋੜਿਆਂ ਦੀ ਜਗ੍ਹਾ ਗਧੇ ਲਾਉਨੇ ਆ, ਗਧਿਆਂ ਦੀ ਜਗ੍ਹਾ ਘੋੜੇ ਲਾਉਨੇ ਆ। ਇਹ ਰਾਹੁਲ ਜੀ ਨੇ ਕਿਹਾ, ਹਰ ਜਗ੍ਹਾ ਕਿਹਾ, ਅਸੀਂ ਵੀ ਇਹੀ ਕਹਿੰਦੇ ਆ। ਉਹਨਾਂ ਨੇ ਮੈਂ ਨਹੀਂ ਆਪਣੇ ਆਪ ਨੂੰ ਘੋੜਾ ਕਹਿੰਦਾ, ਪਰ ਰਾਹੁਲ ਗਾਂਧੀ ਕਹਿੰਦਾ, ਜਿਹੜਾ ਪਾਰਟੀ ਦਾ ਪ੍ਰਧਾਨ ਰਿਹਾ ਹੋਵੇ, ਜਿਹਨਾਂ ਦੀ ਮਾਤਾ ਜੀ ਪ੍ਰਧਾਨ ਹੋਣ, ਅੱਜ ਪ੍ਰਿਯੰਕਾ, ਤਿੰਨੋਂ ਲੀਡਰ ਨੇ ਨਾ ਪਾਰਟੀ ਦੇ, ਹੋਰ ਤਾਂ ਕੋਈ ਨਹੀਂ। ਰਾਹੁਲ ਜੀ ਪਹਿਲਾਂ ਪ੍ਰਧਾਨ, ਪਹਿਲਾਂ ਸੋਨੀਆ ਜੀ ਪ੍ਰਧਾਨ ਰਹੇ ਤੇ ਹੁਣ ਤਿੰਨੋਂ ਹੀ ਨੇ। ਤੇ ਉਹ ਆਪ ਇਹ ਕਹਿੰਦੇ ਨੇ ਵੀ ਸਾਡੀ ਪਾਰਟੀ 'ਚ ਅਸੀਂ ਗਲਤੀ ਇਹ ਕਰਦੇ ਹਾਂ ਵੀ ਘੋੜੇ ਛੱਡ ਕੇ ਗਧੇ ਲਾ ਦਿੰਨੇ ਆ, ਗਧਿਆਂ ਦੀ ਜਗ੍ਹਾ ਘੋੜੇ ਲਾ ਦਿੰਨੇ ਆ। ਇਹ ਤੋਂ ਮੰਨ ਕੇ ਜਿਹੜੀ ਗੱਲ ਅਸੀਂ ਕਹਿੰਦੇ ਆ, ਮੈਂ ਨਹੀਂ ਕਹਿੰਦਾ ਵੀ ਆਪਣੇ ਆਪ ਨੂੰ ਮੈਂ ਘੋੜਾ ਸੀ, ਜਾਨਵਰ ਤਾਂ ਜਾਨਵਰ ਹੀ ਹੁੰਦਾ, ਪਰ ਜੇ ਉਹਨਾਂ ਨੇ ਕਿਹਾ ਇਹ ਗੱਲ, ਫਿਰ ਤਾਂ ਇਹੀ ਹੋਈ ਵੀ ਜਿਹੜੇ ਉਹਨਾਂ ਨੇ ਲਾਏ ਹੋਏ ਨੇ ਅੱਜ, ਜਿਹੜੇ ਪ੍ਰਧਾਨ ਲਾਏ ਨੇ, ਸੀਐਲਪੀ ਲੀਡਰ ਲਾਏ ਨੇ, ਹੋਰ ਲੀਡਰ ਜਨਰਲ ਸੈਕਟਰੀ ਲਾਏ, ਉਹ ਗਧੇ ਨੇ।
ਇਸੇ ਕਰਕੇ ਅਸੀਂ ਮਰ ਰਹੇ ਹਾਂ। ਫਿਰ ਅਸੀਂ ਲੋਕ ਸੱਚੇ ਹੋਏ ਨਾ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਵੀ ਤੁਸੀਂ ਆਹ ਕੰਮ ਕਰਦੇ ਹੋ, ਗਧਿਆਂ ਨੂੰ ਲਾਉਂਦੇ ਹੋ। ਉਹ ਰਾਹੁਲ ਗਾਂਧੀ ਨੇ ਗੱਲ ਕਹਿਤੀ। ਮੈਂ ਇੰਨੀ ਓ ਗੱਲ ਆ, ਹੋਰ ਇਹ ਤੋਂ ਬਾਅਦ ਦੱਸੋ ਕੀ ਰਹਿ ਗਿਆ ਕੁਛ? Thank you.
Thank you so much.
Sir.